ਪੰਜਾਬੀ ਹੈਗੇ, ਫਿਰ ਬਠਿੰਡੇ ਦੇ ਹੈਗੇ, ਧੌਣ ਚ ਕਿੱਲੇ ਤਾਂ ਪਹਿਲਾਂ ਬਹੁਤ ਕੱਢੇ ਨੇਗੇ, ਇਹ ਤਾਂ ਕੱਢਣਾ ਪੈਣਾ ਸੀ। ਚਾਰ ਸਾਲਾਂ ਬਾਅਦ ਬਠਿੰਡੇ ਦੀ ਅਦਾਲਤ ਦੇ ਵਿੱਚ ਆਉਣਾ ਪਿਆ ਤਾਂ ਚਲੋ ਝੁੱਕ ਕੇ ਹੀ ਆਏ ਨੇਗੇ ਅਦਾਲਤ ਦੇ ਵਿੱਚ। ਦੋਨੇ ਹੱਥ ਜੋੜ ਕੇ ਜੱਜ ਸਾਹਿਬ ਨੂੰ ਕਿਹਾ ਕਿ ਮੈਂ ਮਦਈ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ। ਫਿਰ ਅਦਾਲਤ ਦੇ ਵਿੱਚ ਆਉਂਦਿਆਂ ਸਾਰ ਪਹਿਲੇ ਦੋ ਤਿੰਨ ਮਿੰਟਾਂ 'ਚ ਹੀ ਮਾਫੀ ਮੰਗ ਲੈਣੀ, ਜੋ ਸੱਚਾਈ ਦੀ ਜਿੱਤ ਕਹਾਂਗੇ ਅਸੀਂ। ਵੀ ਅੱਜ ਅਦਾਲਤ ਦੇ ਵਿੱਚ ਪੇਸ਼ ਹੋ ਕੇ ਮੀਡੀਆ ਨੂੰ ਕਹਿ ਦੇਣਾ ਕਿ ਇੱਕ ਗਲਤਫਹਿਮੀ ਹੈ, ਅਦਾਲਤ ਨਹੀਂ ਨਾ ਗਲਤਫਹਿਮੀ ਕਰਦੀ, ਅਦਾਲਤ ਕੋਈ ਵੀ ਫੈਸਲਾ ਕਰਦੀ ਹੈ, ਅਦਾਲਤ ਬਾਲ ਦੀ ਖੱਲ ਲਾਹੁੰਦੀ ਹੈ। ਮਾਤਾ ਜੀ ਹੋਰੀ ਤਾਂ ਇਹੀ ਕਹਿੰਦੇ ਸੀ ਵੀ ਪੁੱਤ ਵੀ ਚੱਲ ਧੀਆਂ ਵਰਗੀ ਹੈ, ਜੇ ਗਲਤੀ ਹੋ ਗਈ ਤਾਂ ਚੱਲ ਜੇ ਮਾਫੀ ਮੰਗ ਲੂਗੀ ਤਾਂ ਆਪਾਂ ਕੇਸ ਨਹੀਂ ਪਾਉਣਾ। ਸਾਡਾ ਕੋਈ ਪਹਿਲ ਕੇਸ ਪਾਉਣ ਦੀ ਨਹੀਂ ਸੀ, ਨਹੀਂ ਕੋਈ ਇਸ ਤਰ੍ਹਾਂ ਦਾ ਇਹਨਾਂ ਨੇ ਹੰਭਲਾ ਨਹੀਂ ਮਾਰਿਆ, ਸਗੋਂ ਜਿਹੜਾ ਸੰਮਨ ਆਰਡਰ ਹੈ ਉਹਨੂੰ ਚੈਲੰਜ ਕੀਤਾ ਸੀ। ਬਾਬਾ ਜੀ ਨੇ ਮੈਂ ਮੇਰੇ ਨਾਲ ਗੱਲ ਹੋਈ ਹੈ, ਬਾਬਾ ਜੀ ਦਾ ਕੋਈ ਮਾਫੀ ਦੇਣ ਜਾਂ ਕੋਈ ਇਸ ਤਰ੍ਹਾਂ ਦੀ ਮਨਸ਼ਾ ਨਹੀਂ। ਉਹਨਾਂ ਨੇ ਕਿਹਾ ਕਿ ਸਾਨੂੰ ਅਦਾਲਤ ਤੇ ਯਕੀਨ ਸੀ, ਅਦਾਲਤ ਤੇ ਯਕੀਨ ਹੈ ਤੇ ਅਦਾਲਤ ਤੇ ਯਕੀਨ ਰਹੂਗਾ, ਅਸੀਂ ਜੋ ਅਦਾਲਤ ਫੈਸਲਾ ਕਰੂਗੀ ਸਾਨੂੰ ਮਨਜ਼ੂਰ ਹੋਊਗਾ। ਜਿੰਨਾ ਚਿਰ ਅਦਾਲਤ ਦਾ ਕੋਈ ਫੈਸਲਾ ਨਹੀਂ ਆਉਂਦਾ ਉਨੀ ਦੇਰ ਤੱਕ ਇਹਨਾਂ ਨੂੰ ਪੇਸ਼ ਹੋਣਾ ਹੀ ਪਊਗਾ ਅਦਾਲਤ ਦੇ ਵਿੱਚ ਫਿਜ਼ੀਕਲੀ।
ਜੀ ਹੁਣ ਤਾਂ ਮੈਂਬਰ ਆਫ ਪਾਰਲੀਮੈਂਟ ਨੇ, ਰੁਤਬਾ ਹੈ ਬੀਜੇਪੀ ਦੇ ਵਿੱਚ ਨੇ, ਫਿਰ ਸਜ਼ਾ ਦਿਵਾਉਣ ਤੱਕ ਜਾਓਗੇ ਜਿੰਨੇ ਤੱਕ ਜਾਣਾ ਪਿਆ?
ਬਿਲਕੁਲ ਜੀ ਬਿਲਕੁਲ, ਜੋ ਗਲਤ ਹੈ ਉਹ ਗਲਤ ਹੈ।
Kangana Ranaut ਅੱਜ ਪੇਸ਼ੀ ਭੁਗਤਣ ਦੇ ਲਈ ਬਠਿੰਡਾ ਕੋਰਟ ਦੇ ਵਿੱਚ ਪਹੁੰਚੇ। ਤੁਹਾਨੂੰ ਯਾਦ ਹੋਣਾ ਹੈ ਕਿ ਬੇਬੇ ਮਹਿੰਦਰ ਕੌਰ ਨੂੰ ਸੌ ਸੌ ਰੁਪਏ ਵਾਲੀ ਔਰਤ ਕਹਿ ਕੇ ਇੱਕ ਟਵੀਟ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਮਾਨਹਾਨੀ ਦਾ ਕੇਸ Kangana Ranaut ਦੇ ਉੱਪਰ ਜਿਹੜਾ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਬਠਿੰਡਾ ਕੋਰਟ ਦੇ ਵਿੱਚ ਪਹੁੰਚਣਾ ਪਿਆ ਆ। ਮੇਰੇ ਨਾਲ ਐਡਵੋਕੇਟ ਰਘਵੀਰ ਸਿੰਘ ਬੈਣੀਵਾਲ ਹੋਣਗੇ, ਗੱਲਬਾਤ ਕਰਾਂਗੇ। ਬੈਣੀਵਾਲ ਸਾਹਿਬ, ਵੱਡੀ ਜਿੱਤ ਮੰਨਦੇ ਹੋ ਕਿ ਕਿਉਂਕਿ ਬਹੁਤ ਦਲੀਲਾਂ, ਅਪੀਲਾਂ ਉਹਨਾਂ ਦੇ ਵੱਲੋਂ ਬਹੁਤ ਕੁਝ ਕੀਤਾ ਗਿਆ ਕਿ ਬਚਿਆ ਜਾ ਸਕੇ, ਪੇਸ਼ੀ ਤੇ ਆਉਣ ਤੋਂ ਬਚਿਆ ਜਾ ਸਕੇ, ਵੱਡੀ ਜਿੱਤ ਮੰਨਦੇ ਹੋ ਕਿ ਆਖਿਰ Kangana Ranaut ਨੂੰ ਅੱਜ ਕੋਰਟ ਪੇਸ਼ੀ ਦੇ ਲਈ ਬਠਿੰਡੇ ਆਉਣਾ ਪਿਆ?
ਜੀ ਜੀ ਬਿਲਕੁਲ ਸਰ ਬਿਲਕੁਲ। ਇੱਕ ਦੇਖੋ, ਇੱਕ ਗਰੀਬ ਕਿਸਾਨ, ਮੱਧ ਵਰਗ ਪਰਿਵਾਰ ਜਿਹਦੇ ਕੋਲੇ ਸਿਰਫ ਇੱਕ ਇੱਜ਼ਤ ਹੈ, ਉਹ ਜ਼ਿਆਦਾ ਪੈਸੇ ਵਾਲੇ ਨਹੀਂ, ਤਾਂ ਇੱਕ ਦੁਖੀ ਇਨਸਾਨ ਅਦਾਲਤ ਦਾ ਦਰਵਾਜ਼ਾ ਹੀ ਖੜਕਾ ਸਕਦਾ ਹੈ। ਤਾਂ ਅਦਾਲਤ ਦੇ ਵਿੱਚ ਜਦੋਂ ਅਸੀਂ ਇਹਨਾਂ ਦਾ ਮਾਤਾ ਹੋਰਾਂ ਦੇ ਬਿਹਾਫ 'ਤੇ ਪੱਖ ਰੱਖਿਆ, ਮਾਤਾ ਹੋਰਾਂ ਦਾ ਇਹਨਾਂ ਦੀ ਗਵਾਹੀ ਹੋਈ, ਤਾਂ ਜੱਜ ਸਾਹਿਬ ਨੂੰ ਅਸੀਂ ਸਾਰੇ ਪੱਖਾਂ ਤੋਂ ਜਾਣੂ ਕਰਾਇਆ, ਤਾਂ ਕੋਰਟ ਨੇ ਉਹ ਸਾਡੀ ਕੰਪਲੇਂਟ ਦੇ ਵਿੱਚ ਉਹਨੂੰ ਜਾਇਜ਼ ਮੰਨਦੇ ਹੋਏ ਇਹਨੂੰ Kangana Ranaut ਨੂੰ ਜੋ ਸੰਮਣ ਜਾਰੀ ਕੀਤੇ ਹੈ। ਪਰ ਉਸ ਤੋਂ ਬਾਅਦ ਇਹਨਾਂ ਨੇ ਬਹੁਤ ਆਪਦੇ ਤੌਰ 'ਤੇ ਅਪੀਲਾਂ ਕੀਤੀਆਂ, ਆਨਰੇਬਲ ਹਾਈ ਕੋਰਟ ਗਏ, ਆਨਰੇਬਲ ਸੁਪਰੀਮ ਕੋਰਟ ਗਏ, ਪਰ ਸਾਡੀ ਜੋ ਕੰਪਲੇਂਟ ਸੀ ਉਹਦੇ ਵਿੱਚ ਸੱਚਾਈ ਸੀ, ਤਰਕ ਸੀ, ਡਾਕੂਮੈਂਟਰੀ ਐਵੀਡੈਂਸ ਸੀ, ਸਬੂਤ ਸੀ, ਤਾਂ ਕਿਸੇ ਵੀ ਅਦਾਲਤ ਨੇ ਜੋ ਇਹਨਾਂ ਦਾ ਪੱਖ ਨੂੰ ਮਨਜ਼ੂਰ ਨਹੀਂ ਕੀਤਾ ਤੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਪਿਆ, ਟਰਾਇਲ ਕੋਰਟ ਦੇ ਵਿੱਚ। ਤਾਂ ਇਹ ਅਸੀਂ ਸਮਝਦੇ ਹਾਂ ਕਿ ਸਾਡੇ ਸੰਘਰਸ਼ ਦੀ ਜਿੱਤ ਹੈ।
ਅੱਛਾ, ਇੱਕ ਇਹ ਵੀ ਇਹਨਾਂ ਦੇ ਵੱਲੋਂ ਬਚਣ ਦੇ ਲਈ, ਬਚਾਅ ਦੇ ਲਈ, ਜਿਵੇਂ ਪਹਿਲਾਂ ਟਵੀਟ ਕੀਤਾ ਗਿਆ ਸੀ, ਉਹ ਰੀਟਵੀਟ ਕੀਤਾ ਗਿਆ ਸੀ, ਉਹਨੂੰ ਡਿਲੀਟ ਵੀ ਕੀਤਾ ਗਿਆ, ਬਚਾਅ ਦੇ ਲਈ ਕੰਗਣਾ ਦੇ ਵੱਲੋਂ ਹੋਰ ਵੀ ਬੜਾ ਕੁਝ, ਹੋਰ ਵੀ ਪੈਂਤੜੇ ਅਪਣਾਏ ਗਏ ਸੀ।
ਇਹਨਾਂ ਨੇ ਸਰ ਜਿਹੜੀ Twitter ਤੇ ਆਪਦੀ ਪੋਸਟ ਕੀਤੀ ਸੀ, ਇਹਨਾਂ ਨੇ ਰੀਟਵੀਟ ਕੀਤਾ ਸੀ। ਉਸ ਤੋਂ ਬਾਅਦ ਜਦੋਂ ਆਪਣੇ ਪੰਜਾਬੀ ਸਿੰਗਰ ਭਰਾਵਾਂ ਨੇ ਉਹ ਮਸਲਾ ਚੁੱਕਿਆ ਤਾਂ ਇਹਨਾਂ ਨੇ ਸੋਸ਼ਲ ਮੀਡੀਆ ਤੇ ਜਦੋਂ ਜ਼ਿਆਦਾ ਗਹਿਮਾ ਗਹਿਮੀ ਹੋਈ ਤਾਂ ਉਸ ਤੋਂ ਬਾਅਦ ਜੋ ਆਪਦੀ ਟਵੀਟ ਹੈ ਉਹ ਡਿਲੀਟ ਕਰਤੀ ਸੀ। ਤਾਂ ਉਸ ਤੋਂ ਬਾਅਦ ਡਿਲੀਟ ਕਰਨ ਤੋਂ ਬਾਅਦ ਇਹਨਾਂ ਨੇ ਜੋ ਅਸੀਂ ਪਹਿਲਾਂ ਲੀਗਲ ਨੋਟਿਸ ਵੀ ਭੇਜੇ ਸੀ ਉਹਨਾਂ ਦਾ ਕੋਈ ਜਵਾਬ ਨਹੀਂ ਦਿੱਤਾ। ਫਿਰ ਜਦੋਂ ਕੋਰਟ ਨੇ ਸੰਮਨ ਆਰਡਰ ਕੀਤਾ ਤਾਂ ਉਸ ਤੋਂ ਬਾਅਦ ਸੰਮਨ ਆਰਡਰ ਤੋਂ ਬਾਅਦ ਵੀ ਇਹਨਾਂ ਨੇ ਕੋਈ ਮਾਤਾ ਸੀ ਇਹਨਾਂ ਦੇ ਮਦਰ ਦੇ ਤੋਂ ਵੀ ਚਾਰ ਸਾਲ ਵੱਡੇ ਹੀ ਹੋਣਗੇ, ਕੋਈ ਮਾਫੀ ਮੰਗਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਆਪ ਦੇ ਰਾਹੀਂ ਜਾਂ ਕਿਸੇ ਆਪ ਦੇ ਕਿਸੇ ਸਟਾਫ ਦੇ ਜਾਂ ਕਿਸੇ ਟੀਮ ਦੇ ਕਿਸੇ ਬੰਦੇ ਨੂੰ ਭੇਜ ਕੇ ਮਾਫੀ ਮੰਗ ਲੈਂਦੇ। ਨਹੀਂ, ਕੋਈ ਇਸ ਤਰ੍ਹਾਂ ਦਾ ਇਹਨਾਂ ਨੇ ਹੰਬਲਾ ਨਹੀਂ ਮਾਰਿਆ, ਸਗੋਂ ਜਿਹੜਾ ਸੰਮਨ ਆਰਡਰ ਹੈ ਉਹਨੂੰ ਚੈਲੰਜ ਕੀਤਾ ਸੀ।
ਜੇ ਮਾਫੀ ਮੰਗ ਲੈਂਦੇ ਤਾਂ ਸ਼ਾਇਦ ਗੱਲ ਇੱਥੋਂ ਤੱਕ ਨਾ ਪਹੁੰਚਦੀ। ਜੇ ਮਾਫੀ ਇਹਨਾਂ ਦੇ ਵੱਲੋਂ ਮੰਗ ਲਈ ਹੁੰਦੀ, ਤੁਹਾਡੇ ਵੱਲੋਂ ਵੀ ਇਹ ਸੀ ਵੀ ਕਿ ਯਾਰ ਐਸਾ ਮਾਮਲਾ ਚਲੋ ਨਿਪਟਾ ਲਿਆ ਜਾਵੇ, ਆਖਰ ਐਮਪੀ ਵੀ ਨੇ। ਇਹ ਸੀ ਕਿ ਜੇਕਰ ਮਾਫੀ ਮੰਗ ਲਈ ਹੁੰਦੀ ਤਾਂ ਸ਼ਾਇਦ ਗੱਲ ਇੱਥੇ ਤੱਕ ਨਾ ਪਹੁੰਚਦੀ।
ਜੀ ਜੀ ਬਿਲਕੁਲ। ਉਦੋਂ ਸਰ ਜਦੋਂ ਇਹ ਕੰਪਲੇਂਟ ਫਾਈਲ ਕੀਤੀ ਹੈ, ਇਹ ਉਦੋਂ ਅਸੀਂ ਦੋ ਹਜ਼ਾਰ ਇੱਕੀ ਚ ਕੰਪਲੇਂਟ ਫਾਈਲ ਕੀਤੀ ਹੈ, ਉਦੋਂ ਐਮਪੀ ਨਹੀਂ ਸੀਗੇ ਮੈਡਮ ਇਹ। ਅਸੀਂ ਜਦੋਂ ਪਹਿਲਾਂ ਲੀਗਲ ਨੋਟਿਸ ਭੇਜਿਆ ਉਹਦੇ ਵਿੱਚ ਵੀ ਇਹੀ ਸੀ ਵੀ ਆਪਦੀ ਜਿਹੜੀ ਟਵੀਟ ਹੈ ਉਹ ਡਿਲੀਟ ਕਰ ਦਿਓ ਤੇ ਮਾਤਾ ਤੋਂ ਜਿਹੜਾ ਇਹ ਪੋਸਟ ਪਾ ਕੇ ਜਾਂ ਕਿਸੇ ਵੀ ਪਲੇਟਫਾਰਮ ਰਾਹੀਂ ਮਾਫੀ ਮੰਗ ਲੈਣ ਵੀ ਮੈਂ ਮੈਥੋਂ ਗਲਤੀ ਹੋ ਗਈ। ਪੰਦਰਾਂ ਦਿਨ ਦਾ ਅਸੀਂ ਟਾਈਮ ਦਿੱਤਾ। ਉਸ ਤੋਂ ਬਾਅਦ ਵੀ ਅਸੀਂ ਨਾਲ ਦੀ ਨਾਲ ਇਮੀਡੀਏਟ ਕੰਪਲੇਂਟ ਨਹੀਂ ਫਾਈਲ ਕੀਤੀ, ਅਸੀਂ ਸੈਕੰਡ ਲੀਗਲ ਨੋਟਿਸ ਫੇਰ ਇਸ਼ੂ ਕੀਤਾ, ਕਿਉਂਕਿ ਮਾਤਾ ਜੀ ਦੇਖੋ ਓਲਡ ਏਜ ਨੇਗੇ, ਬਾਪੂ ਜੀ ਦੀ ਵੀ ਏਜ ਕਾਫੀ ਅੱਸੀ ਸਾਲ ਤੋਂ ਉੱਪਰ ਹੋ ਗਏ। ਉਦੋਂ ਜਦੋਂ ਕੇਸ ਚੱਲਦਾ ਸੀ ਚਾਰ ਸਾਲ ਪਹਿਲਾਂ ਤਾਂ ਪਝੱਤਰ ਸਾਲ ਤੋਂ ਉੱਤੇ ਸੀਗੇ। ਇਹ ਨਹੀਂ ਸੀ ਚਾਹੁੰਦੇ, ਇਹਨਾਂ ਨੂੰ ਤੁਰਨਾ ਫਿਰਨਾ ਬਹੁਤ ਔਖਾ ਸੀ, ਬੈਠਣ ਖੜ੍ਹਨ 'ਚ ਪ੍ਰੋਬਲਮ ਆਉਂਦੀ ਆ, ਪੌੜੀਆਂ ਨਹੀਂ ਚੜ੍ਹੀਆਂ ਜਾ ਸਕਦੀਆਂ। ਤਾਂ ਮਾਤਾ ਜੀ ਹੋਰੀ ਵੀ ਨਹੀਂ ਸੀ ਚਾਹੁੰਦੇ ਵੀ ਅਸੀਂ ਕੋਰਟ ਦੇ ਵਿੱਚ ਕੇਸ ਫਾਈਲ ਕਰੀਏ, ਪਰ ਫਿਰ ਜਦੋਂ ਇਹਨਾਂ ਨੇ ਅੱਗੋਂ ਕੋਈ ਉਹਨਾਂ ਵੱਲੋਂ ਰਿਸਪੌਂਸ ਨਹੀਂ ਆਇਆ ਤਾਂ ਸਾਨੂੰ ਕੋਰਟ ਦੇ ਵਿੱਚ ਕੰਪਲੇਂਟ ਫਾਈਲ ਕਰਨੀ ਪਈ।
ਜਦੋਂ ਪਹਿਲੇ ਦਿਨ ਮਾਤਾ ਜੀ ਉਰੇ ਤੁਹਾਡੇ ਕੋਲ ਜਿਹੜੇ ਪਹੁੰਚਦੇ ਨੇ, ਉਦੋਂ ਉਦੋਂ ਪਰਿਵਾਰ ਦਾ, ਚਾਹੇ ਬੇਬੇ ਮਹਿੰਦਰ ਕੌਰ ਹੋਣ, ਚਾਹੇ ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਦੇ ਪਰਿਵਾਰ ਦਾ ਉਦੋਂ ਕੀ ਸਟੈਂਡ ਸੀ?
ਉਦੋਂ ਮਾਤਾ ਜੀ ਹੋਰੀ ਤਾਂ ਇਹੀ ਕਹਿੰਦੇ ਸੀ ਵੀ ਪੁੱਤ ਵੀ ਚੱਲ ਧੀਆਂ ਵਰਗੀ ਹੈ, ਜੇ ਗਲਤੀ ਹੋ ਗਈ ਤਾਂ ਚੱਲ ਜੇ ਮਾਫੀ ਮੰਗ ਲੂਗੀ ਤਾਂ ਆਪਾਂ ਕੇਸ ਨਹੀਂ ਪਾਉਣਾ। ਸਾਡਾ ਕੋਈ ਪਹਿਲ ਕੇਸ ਪਾਉਣ ਦੀ ਨਹੀਂ ਸੀ। ਮਾਤਾ ਜੀ ਹੋਰਾਂ ਦੀ ਸ਼ੁਰੂ ਤੋਂ ਹੀ ਇਹੀ ਸੀ ਵੀ ਜੇ ਮਾਫੀ ਮੰਗ ਲੈਂਦੇ ਹੈ ਤਾਂ ਅਸੀਂ ਆਪ ਕੰਪਲੇਂਟ ਨਹੀਂ ਫਾਈਲ ਕਰਾਂਗੇ।
ਹੂੰ ਮਾਤਾ ਜੀ ਪਹਿਲਾਂ ਤੋਂ ਹੀ ਮਾਤਾ ਜੀ ਹੋਰਾਂ ਨੂੰ
ਮਾਤਾ ਜੀ ਸ਼ੁਰੂ ਤੋਂ ਜੀ, ਮਾਤਾ ਕੰਪਲੇਂਟ ਫਾਈਲ ਕਰਨ ਦੇ ਹੱਕ 'ਚ ਨਹੀਂ ਸੀਗੇ, ਪਰ ਜਦੋਂ ਫਿਰ ਇਹਨਾਂ ਨੇ ਕੋਈ ਉਸ ਚੀਜ਼ ਤੇ ਕੋਈ ਕੰਨ ਤੇ ਜੂੰ ਨਹੀਂ ਸਰਕੀ ਆਪਾਂ ਕਵਾਂਗੇ, ਤਾਂ ਉਸ ਤੋਂ ਬਾਅਦ ਫਿਰ ਜਥੇਬੰਦੀਆਂ ਨੇ ਵੀ ਮਾਤਾ ਹੋਰਾਂ ਨੂੰ ਕਿਹਾ ਵੀ ਤੁਸੀਂ ਸੰਘਰਸ਼ ਆਪਦਾ ਵਿੱਢੋ, ਅਸੀਂ ਤੁਹਾਡੇ ਨਾਲ ਹੈ। ਤਾਂ ਫਿਰ ਮਾਤਾ ਹੋਰਾਂ ਨੇ ਕੰਪਲੇਂਟ ਫਾਈਲ ਕੀਤੀ ਜੀ।
ਫਿਰ ਉਸ ਹੰਕਾਰ ਨੂੰ, ਉਸ ਜਿਵੇਂ ਕਹਿੰਦੇ ਆ ਪੰਜਾਬੀ ਦੇ ਵਿੱਚ ਧੌਣ ਦੇ ਵਿੱਚ ਕਿੱਲੇ ਨੂੰ, ਉਹਨੂੰ ਅੱਜ ਤੁਸੀਂ ਹਾਰਦਿਆਂ ਹੋਇਆਂ ਦੇਖਿਆ, ਉਹਨੂੰ ਝੁਕਦਿਆਂ ਹੋਇਆਂ ਦੇਖਿਆ ਅੱਜ?
ਧੌਣ 'ਚ ਕਿੱਲਾ ਤਾਂ ਜੀ ਪੰਜਾਬੀ ਹੈਗੇ, ਫਿਰ ਬਠਿੰਡੇ ਦੇ ਹੈਗੇ, ਧੌਣ 'ਚ ਕਿੱਲੇ ਤਾਂ ਪਹਿਲਾਂ ਬਹੁਤ ਕੱਢੇ ਨੇਗੇ, ਇਹ ਤਾਂ ਕੱਢਣਾ ਪੈਣਾ ਸੀ।
ਹਾਂ, ਤੇ ਉਹਨੂੰ ਅੱਜ ਝੁਕਦਾ ਹੋਇਆ ਝੁਕਦਿਆਂ ਹੋਇਆ ਵੀ ਦੇਖਿਆ ਫਿਰ ਅੱਜ?
ਬਿਲਕੁਲ। ਅੱਜ ਤਾਂ ਦੇਖੋ ਜਦੋਂ ਸਭ ਤੋਂ ਵੱਡੀ ਗੱਲ ਹੈ ਜੀ, ਬਠਿੰਡਾ ਕੋਰਟ ਦੇ ਵਿੱਚ ਆ ਗਏ, ਕੋਰਟ ਦੇ ਵਿੱਚ ਪੇਸ਼ ਹੋ ਕੇ ਭਰੀ ਕੋਰਟ ਦੇ ਵਿੱਚ ਮਾਫੀ ਮੰਗ ਲਈ, ਦੇਖੋ ਸੰਘਰਸ਼ ਦੀ ਜਿੱਤ ਹੀ ਕਵਾਂਗੇ ਇਹਨੂੰ।
ਬਿਲਕੁਲ। ਜਦੋਂ ਆਉਂਦੇ ਨੇ ਤਾਂ ਉਦੋਂ ਕੀ ਕਿਹਾ ਜਾਂਦਾ? ਜਦੋਂ ਕੋਰਟ ਦੇ ਵਿੱਚ ਆਉਂਦੇ ਨੇ, ਅੰਦਰ ਦਲੀਲਾਂ ਅਪੀਲਾਂ ਹੁੰਦੀਆਂ ਨੇ, ਤਾਂ ਉਦੋਂ Kangana Ranaut ਦੇ ਸ਼ਬਦ ਬੋਲ ਜਿਹੜੇ ਨੇ ਉਹ ਕੀ, ਜਾਂ ਜੱਜ ਸਾਹਿਬ ਨੇ ਕੀ ਕਿਹਾ ਉਹਨਾਂ ਨੂੰ?
ਪਹਿਲਾਂ ਉਹਨਾਂ ਨੇ ਅਦਾਲਤ ਦੇ ਵਿੱਚ ਆ ਕੇ ਜੀ ਆਪਦੇ ਜ਼ਮਾਨਤ ਦੀ ਅਰਜ਼ੀ ਕੋਰਟ ਦੇ ਵਿੱਚ ਦਿੱਤੀ, ਤਾਂ ਜੱਜ ਸਾਹਿਬ ਨੇ ਉਸ ਦੇ ਵਿੱਚ ਇਹਨਾਂ ਤੋਂ ਜਿਹੜੇ ਬੇਲ ਬੌਂਡ ਸੀ ਲਏ। ਇਹਨਾਂ ਦੇ ਨਾਲ ਇਹਦੇ ਪਿਤਾ ਜੀ ਆਏ ਸੀ ਮਿਸ ਕੰਗਣਾ ਦੇ, ਉਹਨਾਂ ਨੇ ਜਿਹੜੀ ਇਹਨਾਂ ਦੀ ਜ਼ਮਾਨਤ ਦਿੱਤੀ ਸੀ। ਤੇ ਜ਼ਮਾਨਤ ਦੇਣ ਤੋਂ ਬਾਅਦ ਫਿਰ ਜੱਜ ਸਾਹਿਬ ਨੇ ਇਹਨਾਂ ਨੂੰ ਕਿਹਾ ਕਿ ਵੀ ਤੁਸੀਂ ਮੈਡਮ ਕੋਈ ਆਪਦਾ ਪੱਖ ਰੱਖਣਾ ਚਾਹੁੰਦੇ ਹੋ, ਤਾਂ ਇਹਨਾਂ ਨੇ ਫਿਰ ਦੋਨੇ ਹੱਥ ਜੋੜ ਕੇ ਜੱਜ ਸਾਹਿਬ ਨੂੰ ਕਿਹਾ ਕਿ ਮੈਂ ਮਦਈ ਤੋਂ ਮਾਫੀ ਮੰਗਣਾ ਚਾਹੁੰਦੀ ਹੈ ਮਾਤਾ ਜੀ ਤੋਂ, ਕਿਉਂਕਿ ਇਹ ਗਲਤਫਹਿਮੀ ਹੈ ਜੋ ਸਾਰਾ ਇਨਸੀਡੈਂਟ ਹੋਇਆ, ਵੀ ਮੈਂ ਇਹ ਜਾਣਬੁੱਝ ਕੇ ਨਹੀਂ ਕੀਤਾ ਤੇ ਮੈਂ ਕਿਸੇ ਇੱਕ ਪਰਸਨਲ ਕਿਸੇ ਪਰਸਨ ਨੂੰ ਟਾਰਗੇਟ ਨਹੀਂ ਸੀ ਕਰਨਾ ਚਾਹੁੰਦੀ, ਵੀ ਮੈਨੂੰ ਮਾਫ ਕੀਤਾ ਜਾਵੇ।
ਇੱਕ ਵਕੀਲ ਦੇ ਤੌਰ ਤੇ ਤੁਸੀਂ ਕੀ ਮੰਨਦੇ ਹੋ, ਜਿਵੇਂ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਵੀ ਇਹ ਕਿਹਾ ਗਿਆ ਕਿ ਇੱਕ ਗਲਤਫਹਿਮੀ ਹੈ, ਤੁਹਾਨੂੰ ਲੱਗਦਾ ਕਿ ਇਹ ਗਲਤਫਹਿਮੀ ਹੋਈ ਐਸਾ ਕੁਝ ਲਿਖਿਆ ਜਾਣਾ, ਇੱਕ ਬੇਬੇ ਜੋ ਸੰਘਰਸ਼ ਦੇ ਵਿੱਚ ਲੜ ਰਹੀ ਹੈ ਉਹਦੀ ਫੋਟੋ ਪਾਉਣੀ, ਉਸ ਤੋਂ ਬਾਅਦ ਐਸਾ ਕੁਝ ਲਿਖਿਆ ਜਾਣਾ, ਸੌ ਸੌ ਰੁਪਏ, ਪਤਾ ਨਹੀਂ ਕੀ ਕੀ ਕੁਝ ਜਿਹੜਾ ਹੈਗਾ ਕਿਹਾ ਗਿਆ, ਤੁਹਾਨੂੰ ਲੱਗਦਾ ਕਿ ਗਲਤਫਹਿਮੀ ਵਾਕਿਆ ਦੇ ਵਿੱਚ?
ਸਰ, ਅਦਾਲਤਾਂ ਜ਼ਬਾਨੀ ਗੱਲਾਂ ਦੇ ਸਿਰ ਤੇ ਅਦਾਲਤਾਂ ਫੈਸਲੇ ਨਹੀਂ ਕਰਦੀਆਂ। ਅਦਾਲਤਾਂ ਸਬੂਤਾਂ ਦੇ ਸਿਰ ਤੇ, ਦਲੀਲਾਂ ਦੇ ਸਿਰ ਤੇ, ਸ਼ਹਾਦਤਾਂ ਦੇ ਸਿਰ ਤੇ, ਗਵਾਹੀਆਂ ਦੇ ਸਿਰ ਤੇ ਫੈਸਲੇ ਕਰਦੀਆਂ। ਜੱਜ ਸਾਹਿਬ ਨੇ ਜਦੋਂ ਇਹਨੂੰ ਸੰਮਣ ਆਰਡਰ ਦੇ ਵਿੱਚ ਇਹਨੂੰ ਸੰਮਣ ਜਾਰੀ ਕੀਤਾ ਇਹਦਾ, ਇਸ ਕੰਪਲੇਂਟ ਦੇ ਵਿੱਚ ਮਿਸ ਕੰਗਣਾ ਦਾ, ਜੱਜ ਸਾਹਿਬ ਨੇ ਇਕੱਲੀ ਮਾਤਾ ਦੀ ਜ਼ਬਾਨੀ ਗਵਾਹੀ ਦਾ ਨਹੀਂ ਉਹਨਾਂ ਨੇ ਦੇਖ ਲਿਆ ਵੀ ਮਾਤਾ ਨੇ ਗਵਾਹੀ ਦੇਤੀ। ਜਿਹੜਾ ਟਵਿੱਟਰ ਤੋਂ ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਜੋ ਟਵੀਟ ਕੀਤੀ ਗਈ ਸੀ, ਅਸੀਂ ਉਹਦੀ ਸਕਰੀਨਸ਼ਾਟ ਨਾਲ ਬਕਾਇਦਾ ਸੈਕਸ਼ਨ ਪੈਂਹਠ ਬੀ ਐਵੀਡੈਂਸ ਐਕਟ ਦਾ ਸਰਟੀਫਿਕੇਟ ਲਾ ਕੇ ਵੀ ਮੇਰੇ ਫੋਨ ਦੇ ਵਿੱਚੋਂ ਮੈਂ ਇਹ ਜੋ ਅੱਜ ਕੋਰਟ ਦੇ ਵਿੱਚ ਪੇਸ਼ ਕਰ ਰਿਹਾ ਉਹ ਪੇਸ਼ ਕੀਤਾ। ਉਸ ਤੋਂ ਬਾਅਦ ਜੱਜ ਸਾਹਿਬ ਨੇ ਟਵਿੱਟਰ ਤੋਂ ਦੇ ਹੈੱਡ ਆਫਿਸ ਤੋਂ ਬਕਾਇਦਾ ਵੈਰੀਫਾਈ ਕਰਵਾ ਕੇ, ਐਡਮਿਨਿਸਟ੍ਰੇਸ਼ਨ ਤੋਂ ਵੈਰੀਫਾਈ ਕਰਵਾ ਕੇ ਵੀ ਇਹ ਟਵਿੱਟਰ ਅਕਾਊਂਟ ਕੰਗਣਾ ਦਾ, ਉਹ ਤੋਂ ਇਸ ਤਰੀਕ ਨੂੰ ਇਹ ਪੋਸਟ ਹੈ ਜਿਹੜੀ ਟਵੀਟ ਹੋਈ ਸੀ। ਉਸ ਤੋਂ ਬਾਅਦ ਅਦਾਲਤ ਨੇ ਸੰਮਣ ਕੀਤਾ ਵੀ ਅੱਜ ਅਦਾਲਤ ਦੇ ਵਿੱਚ ਪੇਸ਼ ਹੋ ਕੇ ਮੀਡੀਆ ਨੂੰ ਕਹਿ ਦੇਣਾ ਕਿ ਇੱਕ ਗਲਤਫਹਿਮੀ ਹੈ। ਗਲਤਫਹਿਮੀ ਅਦਾਲਤ ਨਹੀਂ ਨਾ ਗਲਤਫਹਿਮੀ ਕਰਦੀ, ਅਦਾਲਤ ਕੋਈ ਵੀ ਫੈਸਲਾ ਕਰਦੀ ਹੈ, ਅਦਾਲਤ ਬਾਲ ਦੀ ਖੱਲ ਲਾਹੁੰਦੀ ਹੈ, ਫਿਰ ਅਦਾਲਤ ਜੋ ਫੈਸਲਾ ਕਰਦੀ ਹੈ।
ਇਹ ਗੱਲ ਮੰਨਦੇ ਵੀ ਜਦੋਂ ਅੱਜ ਪਾਣੀ ਸਿਰ ਤੋਂ ਉੱਪਰ ਲੰਘ ਗਿਆ, ਫਿਰ ਆਖਿਰ ਨੂੰ ਅੱਜ ਇਹ ਸਟੈਪ ਜਿਹੜਾ Kangana Ranaut ਨੂੰ ਚੁੱਕਣਾ ਪਿਆ?
ਬਿਲਕੁਲ ਜੀ ਬਿਲਕੁਲ, ਇਹ ਤਾਂ ਮਰਦਾ ਕੀ ਨਾ ਕਰਦਾ ਵਾਲੀ ਗੱਲ ਹੈ ਜੀ। ਬਿਲਕੁਲ, ਜਦੋਂ ਅੱਜ ਅਦਾਲਤ ਦੇ ਵਿੱਚ ਲੱਗਿਆ, ਪਹਿਲੀ ਗੱਲ ਤਾਂ ਇਹ ਹੈ ਵੀ ਅੱਜ ਬਠਿੰਡੇ ਚਾਰ ਸਾਲਾਂ ਬਾਅਦ ਬਠਿੰਡੇ ਦੀ ਅਦਾਲਤ ਦੇ ਵਿੱਚ ਆਉਣਾ ਪਿਆ, ਤਾਂ ਚਲੋ ਝੁੱਕ ਕੇ ਹੀ ਆਏ ਨੇਗੇ ਅਦਾਲਤ ਦੇ ਵਿੱਚ। ਫਿਰ ਅਦਾਲਤ ਦੇ ਵਿੱਚ ਆਉਂਦਿਆਂ ਸਾਰ ਪਹਿਲੇ ਦੋ ਤਿੰਨ ਮਿੰਟਾਂ 'ਚ ਹੀ ਮਾਫੀ ਮੰਗ ਲੈਣੀ, ਤਾਂ ਫਿਰ ਆਪਦੇ ਆਪ ਹੀ ਇਹ ਇਹਨਾਂ ਦੀ ਮਾਤਾ ਹੋਰਾਂ ਦੇ ਜੋ ਸੱਚਾਈ ਦੀ ਜਿੱਤ ਕਹਾਂਗੇ ਅਸੀਂ।
ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ, ਕਿਉਂਕਿ ਅੱਜ ਮਾਤਾ ਜੀ ਤਾਂ ਹੈ ਨਹੀਂ ਸੀ, ਉਹਨਾਂ ਦੀ ਸਿਹਤ ਠੀਕ ਨਹੀਂ, ਉਹ ਆਏ ਨਹੀਂ, ਉਹਨਾਂ ਦੇ ਹਸਬੈਂਡ ਆਏ ਸੀ, ਉਹਨਾਂ ਦੇ ਨਾਲ ਗੱਲਬਾਤ Kangana Ranaut ਦੇ ਵੱਲੋਂ ਕੀਤੀ ਗਈ। ਮੈਂ ਤਾਂ ਪੁੱਛ ਰਿਹਾ ਕਿ ਬਾਹਰ ਗੱਲਬਾਤ ਕਰਦੇ ਆ ਮੀਡੀਆ ਨੂੰ, ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਦੇ ਪਰਿਵਾਰ, ਉਹਦੇ ਹਸਬੈਂਡ ਦੇ ਨਾਲ ਉਹਨਾਂ ਨਾਲ ਮੈਂ ਗੱਲਬਾਤ ਕੀਤੀ।
ਨਹੀਂ ਨਹੀਂ, ਕੋਈ ਐ ਪਾਰਟਿਕੂਲਰਲੀ ਉਹਨਾਂ ਨੇ ਇਹ ਨਹੀਂ ਜੀ, ਉਹਨਾਂ ਨੇ ਜੱਜ ਸਾਹਿਬ ਨੂੰ ਇਕੱਲੀ ਬੇਨਤੀ ਕੀਤੀ ਵੀ ਮੈਂ ਕੰਪਲੇਨੈਂਟ ਤੋਂ ਮਾਫੀ ਮੰਗਣਾ ਚਾਹੁੰਦੀ ਹੈ। ਤਾਂ ਜੱਜ ਸਾਹਿਬ ਨੇ ਕਿਹਾ ਵੀ ਕੰਪਲੇਨੈਂਟ ਸਾਈਡ ਤੋਂ ਕੌਣ ਆਏ ਨੇ, ਤਾਂ ਮੈਂ ਜੱਜ ਸਾਹਿਬ ਨੂੰ ਕਿਹਾ ਕਿ ਮਾਤਾ ਦੀ ਸਿਹਤ ਸਹੀ ਨਹੀਂ ਤੇ ਉਹਨਾਂ ਦੇ ਹਸਬੈਂਡ ਆਏ ਨੇ। ਤਾਂ ਇਹਨਾਂ ਨੇ ਸਿਰਫ ਇੱਕ ਆਮ ਜਿੱਧਰ ਕਲਾਇੰਟਸ ਜਾਂ ਮੀਡੀਆ ਤੇ ਜਾਂ ਸਿਕਿਉਰਿਟੀ ਪਰਸਨ ਖੜੇ ਸੀਗੇ, ਉਹ ਸਾਈਡ ਵੱਲ ਫੇਸ ਕਰਕੇ ਇਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗਣਾ ਚਾਹੁੰਦੀ ਹਾਂ ਵੀ ਮੇਰਾ ਕੋਈ ਨਿੱਜੀ ਮਨਸ਼ਾ ਨਹੀਂ ਸੀ। ਤਾਂ ਕੋਈ ਇਹ ਨਹੀਂ ਵੀ ਉਹਨਾਂ ਨੇ ਬਾਬਾ ਜੀ ਕੋਲੇ ਆਏ, ਬਾਬਾ ਜੀ ਨੂੰ ਸਾਈਡ ਤੇ ਲਿਆ ਜਾਂ ਕੋਈ ਦੋ ਮਿੰਟ ਲਏ, ਬਾਬਾ ਜੀ ਨੂੰ ਕਨਵਿੰਸ ਕਰਾਉਣ ਦੀ ਕੋਸ਼ਿਸ਼ ਕੀਤੀ, ਇਸ ਤਰ੍ਹਾਂ ਦਾ ਕੋਈ ਸਟੈਪ ਨਹੀਂ ਲਿਆ ਗਿਆ।
ਤਾਂ ਹੁਣ ਅੱਗੇ ਕੀ ਹੈ ਇਸ ਕੇਸ ਦੀ ਜੇਕਰ ਗੱਲ ਕਰਾਂ, ਕਿਉਂਕਿ ਆਮ ਤੌਰ ਤੇ ਇਹ ਵੀ ਚਰਚਾ ਚੱਲ ਰਹੀ ਹੈ ਕਿ ਬਸ ਹੁਣ ਮਾਫੀ ਮੰਗੀ, ਕੇਸ ਜਿਹੜਾ ਹੈਗਾ ਖਤਮ ਹੋ ਗਿਆ, ਬਸ ਠੀਕ ਹੈ। ਅੱਗੇ ਕੀ ਹੈ ਇਸ ਕੇਸ ਦੇ ਵਿੱਚ, ਕੀ ਪੈਰਵਾਈ ਅੱਗੇ ਹੋਊਗੀ?
ਦੇਖੋ, ਮਾਫੀ ਮੰਗਣਾ ਜਾਂ ਨਾ ਮੰਗਣਾ ਜੀ, ਅਦਾਲਤਾਂ ਇਹ ਚੀਜ਼ਾਂ ਨੂੰ ਨਹੀਂ ਦੇਖਦੀਆਂ। ਅਦਾਲਤ ਦੇ ਵਿੱਚ ਜਿਹੜਾ ਟ੍ਰਾਇਲ ਦਾ ਪ੍ਰੋਸੈਸ ਹੈਗਾ, ਅਕੋਰਡਿੰਗ ਟੂ ਲਾਅ ਹੈ, ਉਹ ਪ੍ਰੋਸੈਸ ਫੋਲੋ ਕੀਤਾ ਜਾਊਗਾ। ਬਾਕੀ ਮਾਫੀ ਦਾ ਹੈਗਾ, ਉਹਨਾਂ ਨੇ ਮੰਗ ਲਈ, ਮਾਤਾ ਜੀ ਹੋਰਾਂ ਨੇ ਦੇਣੀ ਨਹੀਂ ਦੇਣੀ ਮਾਫੀ, ਉਹ ਚਲੋ ਮਾਤਾ ਜੀ ਹੋਰਾਂ ਦੀ ਮਰਜ਼ੀ ਹੈ ਕਿ ਉਹ ਕਹਿੰਦੇ ਸੀ ਵੀ ਅਸੀਂ ਜਥੇਬੰਦੀਆਂ ਨਾਲ ਜਾਂ ਮੋਹਤਬਰ ਵਿਅਕਤੀ ਜਿਨ੍ਹਾਂ ਨੇ ਉਹਨਾਂ ਦਾ ਸੰਘਰਸ਼ ਦੇ ਵਿੱਚ ਸਾਥ ਦਿੱਤਾ, ਉਹਨਾਂ ਨਾਲ ਰਾਇ ਕਰਕੇ, ਪਰਿਵਾਰ ਨਾਲ, ਰਿਸ਼ਤੇਦਾਰਾਂ ਨਾਲ ਜਿਨ੍ਹਾਂ 'ਚ ਬਦਨਾਮੀ ਹੋਈ ਹੈ, ਰਾਇ ਕਰਕੇ ਅਸੀਂ ਉਸ ਤੋਂ ਬਾਅਦ ਫੈਸਲਾ ਲਵਾਂਗੇ। ਬਾਕੀ ਕੋਈ ਬਾਬਾ ਜੀ ਨੇ, ਮੈਂ ਮੇਰੇ ਨਾਲ ਗੱਲ ਹੋਈ ਹੈ, ਬਾਬਾ ਜੀ ਦਾ ਕੋਈ ਮਾਫੀ ਦੇਣ ਜਾਂ ਕੋਈ ਇਸ ਤਰ੍ਹਾਂ ਦੀ ਮਨਸ਼ਾ ਨਹੀਂ। ਉਹਨਾਂ ਨੇ ਕਿਹਾ ਕਿ ਸਾਨੂੰ ਅਦਾਲਤ ਤੇ ਯਕੀਨ ਸੀ, ਅਦਾਲਤ ਤੇ ਯਕੀਨ ਹੈ ਤੇ ਅਦਾਲਤ ਤੇ ਯਕੀਨ ਰਹੂਗਾ। ਅਸੀਂ ਜੋ ਅਦਾਲਤ ਫੈਸਲਾ ਕਰੂਗੀ, ਸਾਨੂੰ ਮਨਜ਼ੂਰ ਹੋਊਗਾ।
ਤੁਸੀਂ ਵੀ ਫਿਰ ਖੜੇ ਹੋ ਅਖੀਰ ਤਾਂ, ਕਿਉਂਕਿ ਹੁਣ ਤਾਂ ਜਿਵੇਂ ਇੱਕੀ ਇੱਕੀ ਦੀ ਗੱਲ ਕਰੀ, ਇੱਕੀ ਦੇ ਵਿੱਚ ਤਾਂ ਉਹ ਮੈਂਬਰ ਆਫ ਪਾਰਲੀਮੈਂਟ ਨਹੀਂ ਸੀ, ਹੁਣ ਤਾਂ ਮੈਂਬਰ ਆਫ ਪਾਰਲੀਮੈਂਟ ਨੇ, ਰੁਤਬਾ ਹੈ ਬੀਜੇਪੀ ਦੇ ਵਿੱਚ ਨੇ, ਫਿਰ ਸਜ਼ਾ ਦਿਵਾਉਣ ਤੱਕ ਜਾਓਗੇ ਜਿੰਨੇ ਤੱਕ ਜਾਣਾ ਪਿਆ?
ਦੇਖੋ, ਬਿਲਕੁਲ ਜੀ ਬਿਲਕੁਲ, ਜੋ ਗਲਤ ਹੈ ਉਹ ਗਲਤ ਹੈ। ਜੋ ਗਲਤ, ਅਸੀਂ ਇੱਥੇ ਅਦਾਲਤਾਂ ਦੇ ਵਿੱਚ ਆਏ ਹਾਂ, ਅਦਾਲਤ ਜੋ ਨਿਆਂ ਦੀ ਦੇਵੀ ਹੈ, ਇਨਸਾਫ ਦਾ ਮੰਦਿਰ ਹੈ ਇਹ। ਇੱਥੇ ਜੋ ਮਜਲੂਮ ਆਉਂਦਾ, ਇੱਥੇ ਜੋ ਜਿਹੜਾ ਕ੍ਰਿਮੀਨਲ ਹੈ, ਕ੍ਰਿਮੀਨਲ ਇੱਥੇ ਸੈਕੰਡ ਸਟੈਪ ਤੇ ਹੈ ਜਾਂ ਪਹਿਲੇ ਸਟੈਪ ਤੇ ਵਿਕਟਮ ਹੈ। ਵਿਕਟਮ ਆਪਦਾ ਪੱਖ ਰੱਖਦਾ ਹੈ, ਉਹਦਾ ਜੇ ਪੱਖ ਸਹੀ ਹੈ, ਉਹਦੀਆਂ ਦਲੀਲਾਂ ਸਹੀ ਹੈ, ਅਦਾਲਤ ਨੂੰ ਇਹ ਲੱਗਦਾ ਤਾਂ ਅਦਾਲਤ ਉਹਦੇ ਹੱਕ 'ਚ ਫੈਸਲਾ ਕਰਦੀ ਹੈ। ਸਾਡੀਆਂ ਦਲੀਲਾਂ, ਸਾਡੀ ਸੱਚਾਈ ਅਦਾਲਤ ਨੂੰ ਜੇ ਸਹੀ ਲੱਗੀ ਹੈ ਵੈਰੀਫਿਕੇਸ਼ਨ ਤੋਂ ਬਾਅਦ, ਤਾਂ ਅਦਾਲਤ ਨੇ ਸੰਮਨ ਕੀਤੇ ਹੈ ਕੰਗਣਾ ਨੂੰ। ਤਾਂ ਉਸ ਤੋਂ ਬਾਅਦ ਵੀ ਹੁਣ ਵੀ ਜੇ ਅੱਗੇ ਸਾਡੀ ਜੋ ਐਵੀਡੈਂਸ, ਸਾਡੇ ਡਾਕੂਮੈਂਟਸ ਜਾਂ ਜਿਹੜੀ ਸਾਡੀ ਇਲੈਕਟਰਲ ਐਵੀਡੈਂਸ ਅਸੀਂ ਫਾਈਲ ਕਰਾਂਗੇ ਜੁਡੀਸ਼ੀਅਲ ਫਾਈਲ ਤੇ, ਉਹਦੇ ਸਾਡੀਆਂ ਦਲੀਲਾਂ ਨਾਲ ਕੋਰਟ ਸਹਿਮਤ ਹੋਊਗੀ ਤਾਂ ਸਾਡੇ ਫੇਵਰ 'ਚ ਫੈਸਲਾ ਕਰੂਗੀ ਕੋਰਟ, ਨਹੀਂ ਅੱਗੇ ਕੋਰਟ ਦਾ ਜੋ ਫੈਸਲਾ ਉਹ ਸਾਨੂੰ ਸਿਰ ਮੱਥੇ ਹੋਊਗਾ।
ਮਤਲਬ ਹੁਣ ਅੱਗੇ ਕੇਸ ਨੇ ਜਿਹੜਾ ਕੇਸ ਚੱਲਣਾ ਹੈ ਅੱਗੇ।
ਬਿਲਕੁਲ ਜੀ ਬਿਲਕੁਲ, ਟ੍ਰਾਇਲ ਹੁਣ ਅੱਗੇ ਕੋਰਟ ਨੇ ਜਿਹੜੀ ਇਹਨਾਂ ਨੇ ਪਰਸਨਲ ਅਪੀਅਰੈਂਸ ਐਗਜ਼ੈਂਪਟ ਕਰਨ ਦੀ ਐਪਲੀਕੇਸ਼ਨ ਲਾਈ ਸੀ ਜੀ, ਪਰਮਾਨੈਂਟ ਤੌਰ ਤੇ ਸਾਨੂੰ ਐਗਜ਼ੈਂਪਟ ਕੀਤਾ ਜਾਵੇ ਹਾਜ਼ਰੀ ਤੋਂ, ਉਹਦਾ ਰਿਪਲਾਈ ਮੰਗਿਆ ਕੋਰਟ ਨੇ ਸਾਡੇ ਤੋਂ, ਅਸੀਂ ਉਹਦਾ ਰਿਪਲਾਈ ਦੇਣਾ। ਤੇ ਇੱਕ ਕੋਰਟ ਨੇ ਕਿਹਾ ਵੀ ਸਾਨੂੰ ਸਾਡੇ ਗਵਾਹ ਪੇਸ਼ ਕਰਨ ਵਾਸਤੇ ਕਿਹਾ ਕੋਰਟ ਦੇ ਵਿੱਚ।
ਆਏ ਵਾਰ ਆਏ ਵਾਰ ਹੁਣ ਆਉਣਾ ਪਵੇਗਾ Kangana Ranaut ਨੂੰ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ, ਜਾਂ ਫਿਰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਕੁਝ ਐਸਾ ਵੀ ਕੁਝ ਕੀਤਾ ਜਾ ਸਕਦਾ ਜੋ ਕਿ ਐਪਲੀਕੇਸ਼ਨ ਦੇ ਰਾਹੀਂ?
ਨਹੀਂ, ਜਿਹੜੀ ਉਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਉਹਦੇ ਵਿੱਚ ਉਹਨਾਂ ਨੇ ਇਹੀ ਕਿਹਾ ਵੀ ਵੀਡੀਓ ਕਾਨਫਰੈਂਸਿੰਗ ਤੇ ਜੋ ਹੈ ਜਿਹੜੀ ਇਹਨਾਂ ਦੀ ਹਾਜ਼ਰੀ ਲਾਈ ਜਾਵੇ। ਕੋਰਟ ਨੇ ਹਲੇ ਤੱਕ ਕੋਈ ਫੈਸਲਾ ਨਹੀਂ ਕੀਤਾ। ਕੋਰਟ ਰਿਪਲਾਈ ਲੈ ਕੇ ਉਸ ਤੋਂ ਬਾਅਦ ਬਹਿਸ ਸੁਣ ਕੇ ਦੋਨੇ ਪੱਖਾਂ ਦੀ ਫੇਰ ਫੈਸਲਾ ਕਰੂਗੀ। ਪਰ ਜਿੰਨਾ ਚਿਰ ਅਦਾਲਤ ਦਾ ਕੋਈ ਫੈਸਲਾ ਨਹੀਂ ਆਉਂਦਾ, ਉਨੀ ਦੇਰ ਤੱਕ ਇਹਨਾਂ ਨੂੰ ਪੇਸ਼ ਹੋਣਾ ਹੀ ਪਊਗਾ ਅਦਾਲਤ ਦੇ ਵਿੱਚ ਫਿਜ਼ੀਕਲੀ।
ਜੀ, ਹੁਣ ਅਗਲੀ ਤਾਰੀਖ ਵਕੀਲ ਸਾਹਿਬ ਕਦੋਂ ਦੀ ਹੈ?
ਚੌਵੀ ਗਿਆਰਾਂ ਦੋ ਹਜ਼ਾਰ ਪੱਚੀ ਜੀ।
ਜੀ ਵਕੀਲ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you.
ਸੋ ਮੇਰੇ ਨਾਲ ਰਘਵੀਰ ਸਿੰਘ ਬੈਣੀਵਾਲ ਹੋਰੀ ਸੀ, ਇਹ ਕਹਿੰਦੇ ਕਹਿੰਦੇ ਨੇ ਕਿ ਅਸੀਂ ਲੜਾਂਗੇ, ਕਿਉਂਕਿ ਅਮ, ਜਿਹੜੇ ਹੈਗੇ ਨੇ ਅ, ਬੀ- ਬੇਬੇ ਮਹਿੰਦਰ ਕੌਰ ਦਾ ਪਰਿਵਾਰ ਆ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਪਹਿਲੇ ਸਮੇਂ ਦੇ ਵਿੱਚ ਮਾਫੀ ਮੰਗ ਲਈ ਜਾਂਦੀ ਤਾਂ ਅਸੀਂ ਅੱਗੇ ਨਹੀਂ ਵਧਦੇ, ਪਰ ਉਹ ਕਹਿੰਦੇ ਕਿ ਹੁਣ ਅਖੀਰ ਤੱਕ ਜਿਹੜਾ ਹੈਗਾ ਉਹ ਅਸੀਂ ਪਹੁੰਚਾਂਗੇ ਜ਼ਰੂਰ। ਅੱਗੇ ਫੈਸਲਾ ਜਿਹੜਾ ਹੈਗਾ ਉਹ ਕੋਰਟ ਨੇ ਕਰਨਾ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।